ਸਾਰੇ ਸਾਡੀ ਮੰਗ ਪਿਛਲੇ 10 ਸਾਲ ਤੋਂ ਸੀਗੀ ਜੀ অলਮੋਸਟ ਤੇ ਇਹ ਸਾਡੇ ਪਿੰਡ ਦਾ ਮੰਨ ਕੇ ਚੱਲੋ ਵੀ ਨਰਕੀ ਕੱਢਿਆ ਗਿਆ ਇੱਕ ਬਹੁਤ ਬੁਰਾ ਹਾਲ ਸੀਗਾ ਜੀ ਅਸੀਂ ਧੰਨਵਾਦੀਆਂ ਸਰਦਾਰ ਹਰਦੀਪ ਸਿੰਘ ਮੁੰਡਿਆ ਜੀ ਕਮਨਿਸਟਰ ਉਹਨਾਂ ਦੇ ਜਿਨ੍ਹਾਂ ਨੇ ਪੈਲ ਦੇ ਆਧਾਰ ਤੇ ਅੱਜ ਜੋਰਾਬਰ ਵੀਰ ਨੇ ਨੀ ਪੱਥਰ ਰੱਖਿਆ ਤੇ ਅਸੀਂ ਬਹੁਤ-ਬਹੁਤ ਧੰਨਵਾਦੀਆਂ ਜੀ ਉਹਨਾਂ ਦੇ ਅੱਜ ਸਾਰੇ ਅੱਜ ਕਿੜੀਆਂ-ਕੜੀਆਂ ਸੜਕਾਂ ਜਿਹੜਾ ਉਦਕਾੜ ਅੱਜ ਆ ਪਵੇ ਤੋਂ ਨੱਤ ਪਿੰਡ ਤੱਕ ਜਿਹੜੀ ਪੌਣੇ 2 ਕਿਲੋਮੀਟਰ ਦੀ ਰੋਡ ਹੈ ਇਹ 22 ਲੱਖ ਰੁਪਏ ਦੇ ਕਰੀਬ ਜਿਹੜਾ ਇਹਦਾ ਬਜਟ ਸੀ ਉਹਦਾ ਅੱਜ ਉਦਘਾਟਨ ਕੀਤਾ ਗਿਆ ਤੇ ਬਹੁਤ ਜਲਦੀ ਰੋਡ ਬਣ ਕੇ ਤਿਆਰ ਹੋਊਗੀ ਪਿੰਡ ਵਾਸੀਆਂ ਦਾ ਕਾਫੀ ਚੈਲੋ ਵੀ ਮੰਗ ਸੀਗੀ ਇਸ ਰੋਡ ਦੀ ਉਸ ਰੋਡ ਦਾ ਉਦਘਾਟਨ ਹਲਕੇ ਦੀਆਂ ਕਾਫੀ ਜਣੀਆਂ ਸੜਕਾਂ ਦੀ ਹਾਲ ਤੇ ਸੁਖਾਤ ਕਰਤਾ ਹੈ ਗਿਆ ਇਸ ਤਰ੍ਹਾਂ ਦੇਖਦੇ ਕੋਈ ਤੱਕ ਜਿਹੜਾ ਇਹ ਮੈਂ ਜ਼ਿਆਦਾਤ ਨਹੀਂ ਕਹਿੰਦਾ ਪਰ ਕਈ ਰੋਡਾਂ ਸਾਡੇ 20-20 ਸਾਲ ਹੋ ਗਏ ਜਿਹੜੀਆਂ ਹਲਕੇ ਦੇ ਵਿੱਚ ਨਹੀਂ ਸੀ ਬਣੀਆਂ ਉਹ ਰੋਡਾਂ ਵੀ ਬਣਨ ਜਾ ਰਹੀਆਂ ਪਰ ਹਲਕੇ ਦੇ ਵਿੱਚ ਕੋਈ ਵੀ ਰੋਡ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਕਹਿਣਗੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣੀ ਨਹੀਂ ਪੂਰਾ ਹਲਕਾ ਸਾਨ੍ਹੇਵਾਲ ਦੀਆਂ ਸਾਰੀਆਂ ਰੋਡਾਂ ਬਣ ਜਾਣੀਆਂ ਸਾਰੀਆਂ ਦਾ ਉਦਘਾਟਨ ਕਰਨ ਜਾ ਰਹੇ ਆ ਅੱਜ ਵੀ ਪਹਿਲਾਂ ਟੈਂਕੀਆਂ ਦਾ ਉਦਘਾਟਨ ਹੀ ਤੁਹਾਡੇ ਪੱਤਰਕਾਰ ਵੀਰਾਂ ਸਾਰਿਆਂ ਨੇ ਦੇਖਿਆ ਹੀ ਹੈ ਤੇ ਹੁਣ ਆ ਰੋਡਾਂ ਦਾ ਉਦਘਾਟਨ ਕੱਲ ਵੀ 6 ਕਰੋੜਾਂ ਦਾ ਉਦਘਾਟਨ ਹੁਣ ਤੇ ਰੋਡਾਂ ਦੇ ਉਦਘਾਟਨਾਂ ਦੇ ਉੱਤੇ ਹੀ ਜਿਹੜੀ ਹਲਕੇ ਦੀ ਮੰਗ ਆ ਸਭ ਤੋਂ ਜ਼ਿਆਦਾ ਕੀ ਰੋਡਾਂ ਬਹੁਤ ਟੁੱਟੀਆਂ ਹੋਈਆਂ ਉਹਦੇ ਲਈ ਲੱਗੇ ਹੋਏ